ਸਵਾਗਤ ਹੈ। ਅੱਜ ਸਾਡੇ ਕੋਲ ਕੁਝ ਬਹੁਤ ਹੀ ਡੂੰਘੀਆਂ ਅਧਿਆਤਮਿਕ ਲਿਖਤਾਂ ਦਾ ਇੱਕ ਤਰ੍ਹਾਂ ਦਾ ਜ਼ਖੀਰਾ ਹੈ ਤੇ ਇਹ ਸਾਨੂੰ ਭਗਤੀ, ਅੰਦਰੂਨੀ ਸਫਾਈ ਅਤੇ ਰੱਬੀ ਮਿਹਰ ਦੇ ਰਸਤੇ ਤੇ ਲੈ ਕੇ ਜਾਂਦੀਆਂ ਨੇ।
ਹਾਂਜੀ।
ਪਰ ਜਿਵੇਂ ਹੀ ਅਸੀਂ ਇਹਨਾਂ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ, ਇੱਕ ਬਹੁਤ ਵੱਡਾ ਸਵਾਲ ਸਾਹਮਣੇ ਆ ਖੜ੍ਹਾ ਹੁੰਦਾ ਹੈ, ਇੱਕ ਬੁਝਾਰਤ ਜਿਹੀ। ਇੱਕ ਪਾਸੇ ਤਾਂ ਇਹ ਲਿਖਤਾਂ ਕਹਿੰਦੀਆਂ ਨੇ ਕਿ ਆਪਣੇ ਅੰਦਰ ਝਾਤੀ ਮਾਰੋ, ਆਪਣੇ ਗੁੱਸੇ ਤੇ ਆਪਣੀ ਨਫ਼ਰਤ ਤੇ ਕਾਬੂ ਪਾਓ, ਮਤਲਬ ਸਖਤ ਮਿਹਨਤ ਕਰੋ।
ਬਿਲਕੁਲ, ਸਵੈ ਕੰਟਰੋਲ।
ਪਰ ਦੂਜੇ ਹੀ ਪਲ ਇਹ ਕਹਿੰਦੀਆਂ ਨੇ ਕਿ ਸਭ ਕੁਝ ਰੱਬ ਦੀ ਮਰਜ਼ੀ ਨਾਲ, ਉਸ ਦੀ ਨਜ਼ਰ ਜਾਂ ਕਿਰਪਾ ਨਾਲ ਹੀ ਹੁੰਦਾ ਹੈ।
ਹਾਂ, ਕਿ ਸਾਡੇ ਮੱਥੇ ਤੇ ਪਹਿਲੇ ਹੀ ਸਭ ਕੁਝ ਲਿਖਿਆ ਹੋਇਆ ਹੈ।
ਬਿਲਕੁਲ। ਤਾਂ ਫਿਰ ਸੱਚ ਕੀ ਹੈ? ਜੇ ਸਭ ਕੁਝ ਪਹਿਲਾਂ ਤੋਂ ਹੀ ਤੈਅ ਹੈ, ਤਾਂ ਫਿਰ ਸਾਡੀ ਆਪਣੀ ਕੋਸ਼ਿਸ਼ ਦਾ ਕੀ ਮਤਲਬ?
ਹਾਂ, ਇਹ ਇੱਕ ਬਹੁਤ ਵੱਡਾ ਦਵੰਦ ਹੈ।
ਅੱਜ ਦੀ ਸਾਡੀ ਖੋਜ ਦਾ ਮਕਸਦ ਇਸੇ ਗੁੰਝਲਦਾਰ ਸਵਾਲ ਦੇ ਵੱਖ-ਵੱਖ ਪਹਿਲੂਆਂ ਨੂੰ ਸਮਝਣਾ ਹੈ। ਅਸੀਂ ਇਹ ਦੇਖਾਂਗੇ ਕਿ ਨਿੱਜੀ ਮਿਹਨਤ ਤੇ ਰੱਬੀ ਮਿਹਰ ਦਾ ਇਹ ਤਾਣਾ-ਬਾਣਾ ਕਿਵੇਂ ਬੁਣਿਆ ਗਿਆ ਹੈ।
ਹਾਂਜੀ, ਚਲੋ ਦੇਖਦੇ ਹਾਂ।
ਤਾਂ ਚਲੋ ਇਸ ਬੁਝਾਰਤ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਫ਼ਰ ਇਹ ਸਾਡੇ ਨਾਲ ਸ਼ੁਰੂ ਹੀ ਨਹੀਂ ਹੁੰਦਾ।
ਅੱਛਾ।
ਪਹਿਲੀ ਪੌੜੀ ਤਾਂ ਕੁਝ ਹੋਰ ਹੀ ਕਹਿ ਰਹੀ ਹੈ। ਉਹ ਕਹਿੰਦੀ ਹੈ, ਹਰ ਆਪਣੀ ਭਗਤ ਕਰਾਏ ਵਡਿਆਈ ਵੇਖਾਲੀਅਨੁ। ਮਤਲਬ ਕਿ ਪਰਮਾਤਮਾ ਖੁਦ ਹੀ ਆਪਣੇ ਭਗਤਾਂ ਤੋਂ ਭਗਤੀ ਕਰਵਾਉਂਦਾ ਹੈ।
ਬਿਲਕੁਲ, ਇੱਥੋਂ ਹੀ ਸਾਰੀ ਖੇਡ ਦਿਲਚਸਪ ਹੋ ਜਾਂਦੀ ਹੈ। ਇਹ ਪਹਿਲੀ ਲਾਈਨ ਹੀ ਮਿਹਨਤ ਵਾਲੇ ਵਿਚਾਰ ਤੇ ਇੱਕ ਸਵਾਲੀਆ ਨਿਸ਼ਾਨ ਲਗਾ ਦਿੰਦੀ ਹੈ।
ਹਾਂ, ਆਮ ਤੌਰ ਤੇ ਤਾਂ ਅਸੀਂ ਸੋਚਦੇ ਹਾਂ ਕਿ ਮੈਂ ਭਗਤੀ ਕਰਦਾ ਹਾਂ, ਮੈਂ ਪਾਠ ਕਰਦੀ ਹਾਂ।
ਸਹੀ ਗੱਲ ਹੈ, ਪਰ ਇਹ ਲਿਖਤ ਕਹਿ ਰਹੀ ਹੈ ਕਿ ਨਹੀਂ, ਇਹ ਸ਼ੁਰੂਆਤ ਵੀ ਪ੍ਰਭੂ ਵੱਲੋਂ ਹੀ ਹੁੰਦੀ ਹੈ। ਉਹ ਤੁਹਾਡੇ ਦਿਲ ਵਿੱਚ ਪ੍ਰਤੀਤ ਪੈਦਾ ਕਰਦਾ ਹੈ, ਯਾਨੀ ਕਿ ਯਕੀਨ, ਭਰੋਸਾ।
ਅੱਛਾ।
ਫਿਰ ਉਹ ਤੁਹਾਡੇ ਕੋਲੋਂ ਸੇਵਾ ਕਰਵਾਉਂਦਾ ਹੈ ਤੇ ਨਤੀਜੇ ਵਜੋਂ ਤੁਹਾਨੂੰ ਆਨੰਦ ਮਿਲਦਾ ਹੈ ਅਤੇ ਥਿਰੁਕਰੀ ਬਹਾਲੀਅਨੋ।
ਥਿਰੁਕਈ ਬਹਾਲੀਅਨੁ, ਇਸ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਹੈ ਇੱਕ ਅਜਿਹੀ ਮਾਨਸਿਕ ਅਵਸਥਾ ਜਿੱਥੇ ਕੋਈ ਡਾਵਾਂਡੋਲ ਸਥਿਤੀ ਨਹੀਂ ਰਹਿੰਦੀ, ਮਨ ਵਿੱਚ ਇੱਕ ਟਿਕਾਅ ਆ ਜਾਂਦਾ ਹੈ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਭਗਤੀ ਕਰਨਾ ਵੀ ਇੱਕ ਤੋਹਫ਼ਾ ਹੈ, ਨਾ ਕਿ ਸਾਡੀ ਕੋਈ ਪ੍ਰਾਪਤੀ। ਇਹ ਤਾਂ ਹਉਮੈ ਤੇ ਸਿੱਧੀ ਸੱਟ ਹੈ ਨਾ?
ਬਿਲਕੁਲ ਸਿੱਧੀ ਸੱਟ ਹੈ। ਫਿਰ ਕੋਈ ਭਗਤ ਕਿਵੇਂ ਕਹਿ ਸਕਦਾ ਹੈ ਕਿ ਦੇਖੋ ਮੈਂ ਕਿੰਨਾ ਵੱਡਾ ਭਗਤ ਹਾਂ?
ਸਹੀ ਗੱਲ ਹੈ।
ਤੇ ਇਹ ਲਿਖਤ ਇਸ ਨੂੰ ਹੋਰ ਸਪਸ਼ਟ ਕਰਨ ਲਈ ਇੱਕ ਤੁਲਨਾ ਕਰਦੀ ਹੈ। ਇੱਕ ਪਾਸੇ ਇਹ ਭਗਤ ਨੇ ਜਿਨ੍ਹਾਂ ਨੂੰ ਪ੍ਰਭੂ ਆਪ ਸੰਭਾਲ ਰਿਹਾ ਹੈ।
ਤੇ ਦੂਜੇ ਪਾਸੇ?
ਦੂਜੇ ਪਾਸੇ ਪਾਪੀਆਂ ਦਾ ਜ਼ਿਕਰ ਹੈ, ਜਿਨ੍ਹਾਂ ਨੂੰ ਇਹ ਮਾਨਸਿਕ ਟਿਕਾਅ ਨਹੀਂ ਮਿਲਦਾ ਅਤੇ ਉਹ ਘੋਰ ਨਰਕ ਵਿੱਚ ਭਟਕਦੇ ਰਹਿੰਦੇ ਹਨ। ਤੇ ਇੱਥੇ ਇੱਕ ਬਹੁਤ ਖੂਬਸੂਰਤ ਲਾਈਨ ਹੈ, ਕਰ ਅੰਗ ਨਿਸਤਾਰਿਅਨੁ।
ਕਰ ਅੰਗ।
ਹਾਂ, ਇਸ ਦਾ ਸ਼ਾਬਦਿਕ ਅਰਥ ਹੈ ਕਿ ਪ੍ਰਭੂ ਉਹਨਾਂ ਦਾ ਅੰਗ ਬਣ ਕੇ, ਉਹਨਾਂ ਦਾ ਪੱਖ ਲੈ ਕੇ ਉਹਨਾਂ ਨੂੰ ਪਾਰ ਲੰਘਾਉਂਦਾ ਹੈ। ਇਹ ਸਿਰਫ ਕੋਈ ਬਾਹਰੀ ਸੁਰੱਖਿਆ ਨਹੀਂ, ਇਹ ਇੱਕ ਬਹੁਤ ਹੀ ਨਿੱਜੀ ਤੇ ਡੂੰਘਾ ਸਾਥ ਹੈ।
ਠੀਕ ਹੈ, ਤਾਂ ਜੇਕਰ ਪਹਿਲਾ ਕਦਮ ਹੀ ਰੱਬੀ ਮਿਹਰ ਹੈ, ਤਾਂ ਫਿਰ ਧਰਮ ਦੇ ਨਾਂ ਤੇ ਕੀਤੇ ਜਾਣ ਵਾਲੇ ਬਾਹਰੀ ਕਰਮਕਾਂਡਾਂ ਤੇ ਰਸਮਾਂ ਦੀ ਕੀ ਥਾਂ ਰਹਿ ਜਾਂਦੀ ਹੈ?
ਬਹੁਤ ਵਧੀਆ ਸਵਾਲ ਹੈ।
ਤੇ ਸਿਰਫ ਕਵਿਤਾ ਨਹੀਂ, ਇਹ ਉਸ ਸਮੇਂ ਦੇ ਸਮਾਜਿਕ ਢਾਂਚੇ ਤੇ ਇੱਕ ਟਿੱਪਣੀ ਵੀ ਹੈ।
ਅੱਛਾ, ਕਿਵੇਂ?
ਲਿਖਤ ਕਹਿੰਦੀ ਹੈ ਕਿ ਤੁਹਾਡੇ ਅੰਦਰ ਚਾਰ ਵੱਡੀਆਂ ਬੁਰਾਈਆਂ ਹਨ। ਪਹਿਲੀ ਕੁਬੁੱਧ, ਯਾਨੀ ਭੈੜੀ ਸੋਚ।
ਠੀਕ।
ਜਿਸ ਨੂੰ ਡੂਮਣੀ ਕਿਹਾ ਗਿਆ ਹੈ। ਡੂਮਣੀ ਉਸ ਜਾਤ ਦੀ ਗਾਇਕਾ ਹੁੰਦੀ ਸੀ ਜਿਸ ਨੂੰ ਨੀਵਾਂ ਸਮਝਿਆ ਜਾਂਦਾ ਸੀ। ਭਾਵ ਜਿਵੇਂ ਉਹ ਗਾ ਗਾ ਕੇ ਧਿਆਨ ਭਟਕਾਉਂਦੀ ਹੈ, ਉਵੇਂ ਹੀ ਭੈੜੀ ਬੁੱਧੀ ਮਨ ਨੂੰ ਸਹੀ ਰਾਹ ਤੋਂ ਭਟਕਾਉਂਦੀ ਹੈ।
ਵਾਹ। ਦੂਜੀ ਹੈ ਕੁਦਇਆ, ਯਾਨੀ ਬੇਰਹਿਮੀ, ਜਿਸ ਨੂੰ ਕਸਾਈਨ ਕਿਹਾ ਹੈ।
ਹਾਂ, ਕਸਾਈ ਦਾ ਕੰਮ ਮਾਸ ਵੇਚਣਾ, ਸਿੱਧਾ ਸਿੱਧਾ ਹਿੰਸਾ ਨਾਲ ਜੁੜਿਆ ਹੈ। ਮਤਲਬ ਜੇ ਤੁਹਾਡੇ ਦਿਲ ਵਿੱਚ ਦਇਆ ਨਹੀਂ, ਤਾਂ ਤੁਸੀਂ ਅੰਦਰੋਂ ਇੱਕ ਕਸਾਈ ਵਾਂਗ ਹੋ।
ਤੇ ਤੀਜੀ ਪਰ ਨਿੰਦਾ, ਦੂਜਿਆਂ ਦੀ ਚੁਗਲੀ, ਉਸ ਨੂੰ ਚੂੜੀ ਕਿਹਾ ਗਿਆ ਹੈ।
ਹਾਂਜੀ, ਚੂੜੀ ਦਾ ਕੰਮ ਗੰਦਗੀ ਸਾਫ਼ ਕਰਨਾ ਹੁੰਦਾ ਸੀ। ਤਾਂ ਚੁਗਲੀ ਕਰਨ ਵਾਲਾ ਅਸਲ ਵਿੱਚ ਦੂਜਿਆਂ ਦੀ ਮਾਨਸਿਕ ਗੰਦਗੀ ਇਕੱਠੀ ਕਰਕੇ ਆਪਣੇ ਮਨ ਵਿੱਚ ਪਾ ਰਿਹਾ ਹੈ।
ਇਹ ਤਾਂ ਬਹੁਤ ਡੂੰਘੀ ਗੱਲ ਹੈ।
ਤੇ ਚੌਥੀ ਕ੍ਰੋਧ, ਗੁੱਸਾ, ਜਿਸ ਨੂੰ ਚੰਡਾਲ ਕਿਹਾ ਗਿਆ ਹੈ।
ਚੰਡਾਲ?
ਹਾਂ, ਚੰਡਾਲ। ਉਸ ਸਮੇਂ ਦੇ ਜਾਤ-ਪਾਤ ਸਿਸਟਮ ਵਿੱਚ ਸਭ ਤੋਂ ਨੀਵਾਂ ਦਰਜਾ। ਇਹ ਕਹਿਣਾ ਕਿ ਗੁੱਸਾ ਚੰਡਾਲ ਹੈ, ਇੱਕ ਬਹੁਤ ਵੱਡੀ ਗੱਲ ਸੀ।
ਮਤਲਬ ਗੁੱਸਾ ਤੁਹਾਡੇ ਸਾਰੇ ਚੰਗੇ ਗੁਣਾਂ ਨੂੰ ਤਬਾਹ ਕਰ ਦਿੰਦਾ ਹੈ।
ਬਿਲਕੁਲ।
ਇਹ ਤਾਂ ਬਹੁਤ ਸਖਤ ਮਾਪਦੰਡ ਹੈ। ਤਾਂ ਲਿਖਤ ਇਹ ਕਹਿ ਰਹੀ ਹੈ ਕਿ ਜੇ ਇਹ ਚਾਰੇ, ਡੂਮਣੀ, ਕਸਾਈਨ, ਚੂਹੜੀ ਤੇ ਚੰਡਾਲ, ਤੁਹਾਡੇ ਅੰਦਰ ਬੈਠੇ ਹਨ, ਤਾਂ ਫਿਰ
ਤਾਂ ਫਿਰ ਬਾਹਰੋਂ ਸੁੱਚੇ ਹੋਣ ਦਾ ਕੀ ਫਾਇਦਾ?
ਕਾਰੀ ਕੱਢੀ ਕੇ ਆਥੀਏ, ਰਸੋਈ ਵਿੱਚ ਲਕੀਰਾਂ ਖਿੱਚ ਕੇ ਪਵਿੱਤਰਤਾ ਬਣਾਉਣ ਦਾ ਕੀ ਮਤਲਬ ਜੇ ਮਨ ਹੀ ਗੰਦਾ ਹੈ?
ਬਿਲਕੁਲ। ਇਹ ਉਸ ਦੌਰ ਦੇ ਬ੍ਰਾਹਮਣਵਾਦੀ ਕਰਮਕਾਂਡ ਤੇ ਸਿੱਧਾ ਹਮਲਾ ਹੈ। ਫਿਰ ਇਹ ਲਿਖਤ ਅਸਲੀ ਸ਼ੁੱਧਤਾ ਦੀ ਪਰਿਭਾਸ਼ਾ ਦਿੰਦੀ ਹੈ।
ਉਹ ਕੀ ਹੈ?
ਇਹ ਕਹਿੰਦੀ ਹੈ ਕਿ ਸੱਚ, ਸੰਜਮ, ਸੱਚ ਨੂੰ ਜੀਵਨ ਵਿੱਚ ਅਪਣਾਉਣਾ ਹੀ ਅਸਲ ਅਨੁਸ਼ਾਸਨ ਹੈ।
ਕਰਨੀ ਕਾਰਾਂ।
ਹਾਂ, ਉੱਚਾ ਤੇ ਚੰਗਾ ਆਚਰਣ ਹੀ ਤੁਹਾਡੀ ਅਸਲੀ ਪਵਿੱਤਰ ਲਕੀਰ ਹੈ। ਅਤੇ ਨਾਵਣ ਨਾਉ ਜਪੇ ਹੀ।
ਰੱਬ ਦਾ ਨਾਮ ਜਪਣਾ ਹੀ ਅਸਲ ਤੀਰਥ ਇਸ਼ਨਾਨ ਹੈ।
ਬਿਲਕੁਲ।
ਪਰ ਇਸ ਵਿੱਚ ਇੱਕ ਹੋਰ ਬਹੁਤ ਦਿਲਚਸਪ ਗੱਲ ਹੈ। ਅਖੀਰ ਵਿੱਚ ਕਿਹਾ ਗਿਆ ਹੈ ਕਿ ਉੱਤਮ ਉਹ ਲੋਕ ਹਨ ਜੇ ਪਾਪਾਂ ਪੰਦਿਨ ਦੇਹੀ।
ਹਾਂਜੀ।
ਮਤਲਬ ਜੋ ਦੂਜਿਆਂ ਨੂੰ ਵੀ ਪਾਪ ਦੇ ਰਸਤੇ ਤੇ ਨਹੀਂ ਪਾਉਂਦੇ। ਇਹ ਤਾਂ ਸਿਰਫ ਨਿੱਜੀ ਸਫਾਈ ਦੀ ਗੱਲ ਨਹੀਂ ਰਹੀ।
ਨਹੀਂ, ਇਹ ਇੱਕ ਸਮਾਜਿਕ ਜ਼ਿੰਮੇਵਾਰੀ ਬਣ ਗਈ। ਤੁਹਾਡੀ ਅਧਿਆਤਮਿਕਤਾ ਦਾ ਅਸਰ ਤੁਹਾਡੇ ਆਲੇ-ਦੁਆਲੇ ਤੇ ਵੀ ਪੈਣਾ ਚਾਹੀਦਾ ਹੈ।
ਪਰ ਇੱਥੇ ਮੈਂ ਫੇਰ ਉਸੇ ਸਵਾਲ ਤੇ ਵਾਪਸ ਆਉਂਦੀ ਹਾਂ। ਜੇ ਕਿਸੇ ਦੇ ਅੰਦਰ ਇਹ ਚਾਰੇ ਬੁਰਾਈਆਂ ਘਰ ਕਰ ਚੁੱਕੀਆਂ ਹਨ, ਉਹਨਾਂ ਨੂੰ ਬਾਹਰ ਕੱਢਣਾ ਤਾਂ ਲਗਭਗ ਅਸੰਭਵ ਲੱਗਦਾ ਹੈ।
ਹਾਂ, ਬਹੁਤ ਔਖਾ ਕੰਮ ਹੈ।
ਇਹ ਤਾਂ ਬਹੁਤ ਉੱਚੀ ਮੰਗ ਹੈ। ਤਾਂ ਕੀ ਕੋਈ ਉਮੀਦ ਹੈ? ਕੀ ਕੋਈ ਅਜਿਹਾ ਤਰੀਕਾ ਹੈ ਕਿ ਜੋ ਇਨਸਾਨ ਇਹ ਖੁਦ ਨਹੀਂ ਕਰ ਸਕਦਾ, ਉਸ ਦੀ ਵੀ ਕੋਈ ਮਦਦ ਹੋ ਸਕਦੀ ਹੈ?
ਇਹੀ ਤਾਂ ਇਸ ਸੋਚ ਦੀ ਖੂਬਸੂਰਤੀ ਹੈ। ਜਦੋਂ ਮਨੁੱਖੀ ਕੋਸ਼ਿਸ਼ ਦੀ ਹੱਦ ਆ ਜਾਂਦੀ ਹੈ, ਉੱਥੇ ਰੱਬੀ ਮਿਹਰ ਦਾ ਸੰਕਲਪ ਸਾਹਮਣੇ ਆਉਂਦਾ ਹੈ।
ਅੱਛਾ।
ਅਗਲਾ ਸ਼ਲੋਕ ਬਿਲਕੁਲ ਇਸੇ ਨੁਕਤੇ ਤੇ ਗੱਲ ਕਰਦਾ ਹੈ। ਉਹ ਕਹਿੰਦਾ ਹੈ, ਕਿਆ ਹੰਸੂ ਕਿਆ ਬਗੁਲਾ ਜਾ ਕੋ ਨਦਰ ਕਰਈ।
ਮਤਲਬ ਜਿਸ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੋ ਜਾਵੇ, ਫਿਰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਉਹ ਹੰਸ ਹੈ ਜਾਂ ਬਗਲਾ।
ਹਾਂ, ਹੰਸ ਸ਼ੁੱਧਤਾ ਦਾ ਪ੍ਰਤੀਕ ਤੇ ਬਗਲਾ ਪਖੰਡ ਦਾ।
ਪਰ ਗੱਲ ਇੱਥੇ ਹੀ ਨਹੀਂ ਰੁਕਦੀ। ਅੱਗੇ ਜਾ ਕੇ ਕਿਹਾ ਗਿਆ ਹੈ ਕਿ ਜੇ ਰੱਬ ਚਾਹੇ ਤਾਂ ਉਹ ਕਾਗੂ ਹੰਸ ਕਰੇ।
ਹਾਂ, ਕਾਂ ਤੋਂ ਵੀ ਹੰਸ ਬਣਾ ਸਕਦਾ ਹੈ।
ਕਾਂ, ਜਿਸ ਨੂੰ ਆਮ ਤੌਰ ਤੇ ਸਭ ਤੋਂ ਮੈਲਾ ਤੇ ਬੇਸੁਰਾ ਪੰਛੀ ਸਮਝਿਆ ਜਾਂਦਾ ਹੈ। ਇਹ ਤਾਂ ਪੂਰੀ ਤਰ੍ਹਾਂ ਕਾਇਆਕਲਪ ਦੀ ਗੱਲ ਹੈ।
ਇਹ ਸਾਡੀ ਮਿਹਨਤ ਬਨਾਮ ਮਿਹਰ ਦੀ ਬੁਝਾਰਤ ਦਾ ਦੂਜਾ ਵੱਡਾ ਸੁਰਾਗ ਹੈ। ਇਹ ਸਿਧਾਂਤ ਕਹਿੰਦਾ ਹੈ ਕਿ ਤੁਹਾਡੀ ਸ਼ੁਰੂਆਤੀ ਹਾਲਤ ਜੋ ਮਰਜ਼ੀ ਹੋਵੇ,
ਤੁਸੀਂ ਕਿੰਨੇ ਵੀ ਗੁਨਾਹਗਾਰ ਕਿਉਂ ਨਾ ਹੋਵੋ।
ਹਾਂ, ਜੇ ਪ੍ਰਭੂ ਦੀ ਮਰਜ਼ੀ ਹੋ ਜਾਵੇ, ਜੋ ਤਿਸ ਭਾਵੇ ਨਾਨਕਾ, ਤਾਂ ਸਭ ਤੋਂ ਨੀਵੇਂ ਨੂੰ ਵੀ ਸਭ ਤੋਂ ਉੱਚਾ ਬਣਾਇਆ ਜਾ ਸਕਦਾ ਹੈ। ਬਦਲਾਵ ਦੀ ਅਸਲ ਤਾਕਤ ਮਨੁੱਖ ਦੇ ਹੱਥ ਵਿੱਚ ਨਹੀਂ, ਪਰਮਾਤਮਾ ਦੇ ਹੱਥ ਵਿੱਚ ਹੈ।
ਪਰ ਇੱਥੇ ਇੱਕ ਖਤਰਾ ਵੀ ਲੱਗਦਾ ਹੈ।
ਕੀ?
ਜੇ ਕੋਈ ਇਹ ਸੋਚ ਲਵੇ ਕਿ ਜਦੋਂ ਰੱਬ ਨੇ ਚਾਹਿਆ ਮੈਨੂੰ ਕਾਂ ਤੋਂ ਹੰਸ ਬਣਾ ਹੀ ਦੇਣਾ ਹੈ, ਤਾਂ ਫਿਰ ਮੈਂ ਕੋਸ਼ਿਸ਼ ਹੀ ਕਿਉਂ ਕਰਾਂ? ਕੀ ਇਹ ਸਿਧਾਂਤ ਇਨਸਾਨ ਨੂੰ ਨਿਕੰਮਾ ਬਣਾਉਣ ਦਾ ਖਤਰਾ ਨਹੀਂ ਪੈਦਾ ਕਰਦਾ?
ਇੱਕ ਬਹੁਤ ਵਾਜਬ ਸਵਾਲ ਹੈ ਅਤੇ ਸ਼ਾਇਦ ਇਸੇ ਲਈ ਅਗਲੀ ਪੌੜੀ ਸਾਨੂੰ ਵਾਪਸ ਧਰਤੀ ਤੇ ਲਿਆਉਂਦੀ ਹੈ।
ਅੱਛਾ।
ਉਹ ਦੱਸਦੀ ਹੈ ਕਿ ਠੀਕ ਹੈ, ਮਿਹਰ ਸਭ ਤੋਂ ਉੱਪਰ ਹੈ, ਪਰ ਉਸ ਮਿਹਰ ਦੇ ਪਾਤਰ ਬਣਨ ਲਈ, ਉਸ ਨੂੰ ਪ੍ਰਾਪਤ ਕਰਨ ਲਈ ਮਨੁੱਖ ਨੂੰ ਕੀ ਕਰਨਾ ਚਾਹੀਦਾ ਹੈ?
ਇੱਕ ਅਮਲੀ ਰਸਤਾ ਦਿਖਾਉਂਦੀ ਹੈ।
ਹਾਂ, ਬਿਲਕੁਲ। ਉਹ ਕਹਿੰਦੀ ਹੈ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ। ਭਾਵ ਜੇ ਕੋਈ ਕੰਮ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਪ੍ਰਭੂ ਅੱਗੇ ਅਰਦਾਸ ਕਰੋ।
ਮਤਲਬ ਕੋਸ਼ਿਸ਼ ਦੀ ਸ਼ੁਰੂਆਤ ਵੀ ਅਰਦਾਸ ਨਾਲ ਹੁੰਦੀ ਹੈ। ਇਹ ਨਹੀਂ ਕਿ ਮੈਂ ਇਹ ਕਰਾਂਗੀ, ਬਲਕਿ ਹੇ ਪ੍ਰਭੂ, ਮੈਂ ਇਹ ਕਰਨਾ ਚਾਹੁੰਦੀ ਹਾਂ, ਮੇਰੀ ਮਦਦ ਕਰ।
ਬਿਲਕੁਲ ਸਹੀ। ਪਹਿਲਾ ਕਦਮ ਹੈ ਅਰਦਾਸ। ਦੂਜਾ ਕਦਮ ਹੈ ਸਤਿਗੁਰ ਸੱਚ ਸਾਖੀਏ।
ਗੁਰੂ ਦੀ ਸੱਚੀ ਸਿੱਖਿਆ ਤੇ ਯਕੀਨ ਕਰਨਾ ਤੇ ਉਸ ਨੂੰ ਅਮਲ ਵਿੱਚ ਲਿਆਉਣਾ।
ਹਾਂ, ਜਦੋਂ ਤੁਸੀਂ ਇਹ ਦੋ ਕੰਮ ਕਰਦੇ ਹੋ ਤਾਂ ਪ੍ਰਭੂ ਖੁਦ ਤੁਹਾਡਾ ਕੰਮ ਸਵਾਰਦਾ ਹੈ। ਅਤੇ ਫਿਰ ਆਉਂਦਾ ਹੈ ਤੀਜਾ ਤੇ ਸਭ ਤੋਂ ਮਹੱਤਵਪੂਰਨ ਕਦਮ।
ਉਹ ਕਿਹੜਾ?
ਸੰਤਾ ਸੰਗ ਨਿਧਾਨ ਅੰਮ੍ਰਿਤ ਪੀਏ।
ਮੈਂ ਸਮਝਦੀ ਹਾਂ ਕਿ ਅਰਦਾਸ ਕਰਨੀ ਚਾਹੀਦੀ ਹੈ, ਗੁਰੂ ਦੀ ਗੱਲ ਵੀ ਮੰਨਣੀ ਚਾਹੀਦੀ ਹੈ, ਪਰ ਸੰਤਾਂ ਦੀ ਸੰਗਤ ਤੇ ਇੰਨਾ ਜ਼ੋਰ ਕਿਉਂ? ਜੇ ਕੋਈ ਨਿੰਦਕ ਹੋਵੇ ਤਾਂ ਉਹ ਕਹਿ ਸਕਦਾ ਹੈ ਕਿ ਇਹ ਤਾਂ ਬਸ ਆਪਣੇ ਵਰਗੇ ਲੋਕਾਂ ਵਿੱਚ ਬੈਠ ਕੇ ਇੱਕੋ ਜਿਹੀਆਂ ਗੱਲਾਂ ਕਰਨ ਵਾਲੀ ਗੱਲ ਹੈ। ਇਸ ਸੰਗਤ ਵਿੱਚ ਅਜਿਹਾ ਖਾਸ ਕੀ ਹੈ?
ਇਹ ਬਹੁਤ ਵਧੀਆ ਨੁਕਤਾ ਹੈ। ਇਸ ਲਿਖਤ ਮੁਤਾਬਿਕ ਸੰਗਤ ਸਿਰਫ ਇੱਕੋ ਜਿਹੇ ਵਿਚਾਰਾਂ ਵਾਲੇ ਲੋਕਾਂ ਦਾ ਇਕੱਠ ਨਹੀਂ ਹੈ।
ਤਾਂ ਫਿਰ ਕੀ ਹੈ?
ਇਹ ਇੱਕ ਅਜਿਹਾ ਮਾਹੌਲ ਹੈ, ਇੱਕ ਅਜਿਹਾ ਵਾਤਾਵਰਣ ਹੈ ਜਿੱਥੇ ਰੱਬ ਦੇ ਨਾਮ ਦਾ ਖਜ਼ਾਨਾ ਯਾਨੀ ਨਿਧਾਣੂ ਮੌਜੂਦ ਹੈ।
ਉਦਾਹਰਣ ਦੇ ਤੌਰ ਤੇ?
ਜਿਵੇਂ ਇੱਕ ਲਾਇਬ੍ਰੇਰੀ ਵਿੱਚ ਗਿਆਨ ਦਾ ਮਾਹੌਲ ਹੁੰਦਾ ਹੈ ਜਾਂ ਇੱਕ ਜਿਮ ਵਿੱਚ ਸਿਹਤ ਦਾ, ਉਸੇ ਤਰ੍ਹਾਂ ਸੰਗਤ ਵਿੱਚ ਭਗਤੀ ਦਾ ਮਾਹੌਲ ਹੁੰਦਾ ਹੈ।
ਅੱਛਾ।
ਉੱਥੇ ਬੈਠ ਕੇ, ਦੂਜਿਆਂ ਨੂੰ ਦੇਖ ਕੇ ਤੇ ਸੁਣ ਕੇ ਤੁਹਾਨੂੰ ਉਹ ਅੰਮ੍ਰਿਤ ਚੱਖਣ ਦਾ ਮੌਕਾ ਮਿਲਦਾ ਹੈ ਜੋ ਸ਼ਾਇਦ ਇਕੱਲਿਆਂ ਬੈਠ ਕੇ ਨਾ ਮਿਲੇ। ਇਹ ਪ੍ਰੇਰਣਾ ਦਾ ਸਰੋਤ ਹੈ। ਇਹ ਉਹ ਥਾਂ ਹੈ ਜਿੱਥੇ ਤੁਹਾਡੀ ਨਿੱਜੀ ਕੋਸ਼ਿਸ਼ ਨੂੰ ਤਾਕਤ ਮਿਲਦੀ ਹੈ।
ਠੀਕ ਹੈ, ਤਾਂ ਜਦੋਂ ਕੋਈ ਇਸ ਤਿੰਨ ਕਦਮੀ ਰਸਤੇ ਤੇ ਚੱਲਦਾ ਹੈ, ਅਰਦਾਸ, ਗੁਰੂ ਦੀ ਸਿੱਖਿਆ ਅਤੇ ਸੰਗਤ, ਤਾਂ ਉਸ ਦੀ ਜ਼ਿੰਦਗੀ ਵਿੱਚ ਕੀ ਬਦਲਾਅ ਆਉਂਦਾ ਹੈ? ਕੀ ਨਤੀਜੇ ਨਿਕਲਦੇ ਹਨ?
ਅਗਲੇ ਸ਼ਲੋਕ ਦੋ ਤਰ੍ਹਾਂ ਦੇ ਨਤੀਜਿਆਂ ਦੀ ਗੱਲ ਕਰਦੇ ਹਨ, ਇੱਕ ਬਾਹਰੀ ਅਤੇ ਇੱਕ ਅੰਦਰੂਨੀ।
ਪਹਿਲਾਂ ਬਾਹਰੀ ਦੱਸੋ।
ਬਾਹਰੀ ਤੌਰ ਤੇ ਮੁਖ ਸਦ ਉਜਲੇ, ਉਹਨਾਂ ਦੇ ਚਿਹਰੇ ਹਮੇਸ਼ਾ ਰੌਸ਼ਨ ਰਹਿੰਦੇ ਹਨ। ਮਤਲਬ ਉਹਨਾਂ ਨੂੰ ਸਮਾਜ ਵਿੱਚ ਇੱਜ਼ਤ ਤੇ ਮਾਣ ਮਿਲਦਾ ਹੈ। ਸਭ ਜਗਤ ਕਰੇ ਨਮਸਕਾਰ।
ਸਾਰੀ ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਹੈ। ਅਤੇ ਅੰਦਰੂਨੀ ਤੌਰ ਤੇ, ਜੋ ਸ਼ਾਇਦ ਜ਼ਿਆਦਾ ਮਹੱਤਵਪੂਰਨ ਹੈ?
ਅੰਦਰੂਨੀ ਬਦਲਾਅ ਬਹੁਤ ਡੂੰਘਾ ਹੈ। ਲਿਖਤ ਵਿੱਚ ਸ਼ਬਦ ਵਰਤਿਆ ਗਿਆ ਹੈ, ਉਲਟੀ ਪਈ।
ਉਲਟੀ ਪਈ?
ਹਾਂ, ਇਸ ਦਾ ਮਤਲਬ ਹੈ ਕਿ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੀ ਪੁੱਠਾ ਹੋ ਗਿਆ।
ਪੁੱਠਾ ਕਿਵੇਂ ਹੋ ਗਿਆ?
ਹੁਣ ਉਹ ਚੀਜ਼ਾਂ ਦੇ ਪਿੱਛੇ ਨਹੀਂ ਭੱਜਦਾ, ਸਗੋਂ ਚੀਜ਼ਾਂ ਉਸ ਦੇ ਪਿੱਛੇ ਭੱਜਦੀਆਂ ਹਨ।
ਜਿਵੇਂ ਕਿ ਨਵ ਨਿਧੀ ਅਤੇ 18 ਸਿੱਧੀ, ਯਾਨੀ ਦੁਨੀਆ ਦੇ 9 ਖਜ਼ਾਨੇ ਅਤੇ 18 ਕਰਾਮਾਤੀ ਸ਼ਕਤੀਆਂ।
ਹਾਂ।
ਲਿਖਤ ਕਹਿੰਦੀ ਹੈ ਕਿ ਇਹ ਸਭ ਉਸ ਦੇ ਪਿੱਛੇ-ਪਿੱਛੇ ਫਿਰਦੀਆਂ ਹਨ। ਇਹ ਗੱਲ ਥੋੜੀ ਅਜੀਬ ਲੱਗਦੀ ਹੈ।
ਅਜੀਬ ਕਿਉਂ?
ਮਤਲਬ ਜਦੋਂ ਤੁਸੀਂ ਸ਼ਕਤੀਆਂ ਨੂੰ ਛੱਡ ਦਿੰਦੇ ਹੋ, ਉਦੋਂ ਹੀ ਉਹ ਤੁਹਾਨੂੰ ਮਿਲਦੀਆਂ ਹਨ। ਇਹ ਕਿਵੇਂ ਹੋ ਸਕਦਾ ਹੈ?
ਇਹ ਅਧਿਆਤਮ ਦਾ ਇੱਕ ਵੱਡਾ ਭੇਦ ਹੈ। ਜਦੋਂ ਤੱਕ ਤੁਹਾਡੇ ਅੰਦਰ ਕਿਸੇ ਚੀਜ਼ ਦੀ ਇੱਛਾ ਹੈ, ਤੁਸੀਂ ਉਸ ਦੇ ਗੁਲਾਮ ਹੋ।
ਤੇ ਜਦੋਂ ਤੁਸੀਂ ਉਸ ਇੱਛਾ ਤੋਂ ਉੱਪਰ ਉੱਠ ਜਾਂਦੇ ਹੋ?
ਤਾਂ ਤੁਸੀਂ ਉਸ ਦੇ ਮਾਲਕ ਬਣ ਜਾਂਦੇ ਹੋ। ਉਹ ਭਗਤ ਇਹਨਾਂ ਸਿੱਧੀਆਂ ਵੱਲ ਧਿਆਨ ਹੀ ਨਹੀਂ ਦਿੰਦਾ, ਕਿਉਂਕਿ ਉਹ ਨਿਜ ਘਰ ਟਿਕਿਆ ਹੋਇਆ ਹੈ।
ਆਪਣੇ ਅਸਲੀ ਘਰ, ਆਪਣੀ ਆਤਮਾ ਵਿੱਚ।
ਹਾਂ, ਉਸ ਦੇ ਅੰਦਰ ਅਣਹਦ ਧੁਨੀ ਵੱਜ ਰਹੀ ਹੈ। ਇੱਕ ਅਜਿਹਾ ਸੰਗੀਤ ਜੋ ਲਗਾਤਾਰ ਚੱਲਦਾ ਹੈ ਤੇ ਬਾਹਰ ਦੇ ਸ਼ੋਰ ਸ਼ਰਾਬੇ ਤੋਂ ਪ੍ਰਭਾਵਿਤ ਨਹੀਂ ਹੁੰਦਾ।
ਪਰ ਫਿਰ ਬਿਲਕੁਲ ਅਖੀਰ ਵਿੱਚ ਲਿਖਤ ਸਾਨੂੰ ਦੁਬਾਰਾ ਉਸੇ ਪੁਰਾਣੇ ਸਵਾਲ ਤੇ ਲਿਆ ਕੇ ਖੜਾ ਕਰ ਦਿੰਦੀ ਹੈ।
ਕਿਹੜੇ ਸਵਾਲ ਤੇ?
ਇਹ ਕਹਿੰਦੀ ਹੈ ਕਿ ਇਹ ਸਭ ਕੁਝ ਉਸ ਨੂੰ ਹੀ ਮਿਲਦਾ ਹੈ ਜਿਸ ਦੇ ਮਸਤਕ ਲਿਖਿਆ ਧੁਰ ਪਾਏ।
ਹਾਂ, ਜਿਸ ਦੇ ਮੱਥੇ ਤੇ ਸ਼ੁਰੂ ਤੋਂ ਹੀ ਲਿਖਿਆ ਹੋਇਆ ਹੈ।
ਤਾਂ ਅਸੀਂ ਫਿਰ ਘੁੰਮ ਕੇ ਉੱਥੇ ਹੀ ਆ ਗਏ, ਮਿਹਨਤ ਜਾਂ ਕਿਸਮਤ।
ਹਾਂ, ਇਹ ਲਿਖਤ ਸਾਨੂੰ ਕੋਈ ਸੌਖਾ ਜਵਾਬ ਨਹੀਂ ਦਿੰਦੀ। ਇਹ ਸਾਨੂੰ ਇਸ ਤਣਾਅ ਦੇ ਨਾਲ ਹੀ ਰਹਿਣ ਵੀ ਕਹਿੰਦੀ ਹੈ। ਦੋਵੇਂ ਚੀਜ਼ਾਂ ਨਾਲ-ਨਾਲ ਚੱਲਦੀਆਂ ਹਨ।
ਵਾਹ! ਤਾਂ ਇਸ ਸਾਰੇ ਸਫ਼ਰ ਤੋਂ ਬਾਅਦ, ਜੋ ਰੱਬ ਦੀ ਪ੍ਰੇਰਣਾ ਨਾਲ ਸ਼ੁਰੂ ਹੋਇਆ, ਅੰਦਰੂਨੀ ਸਫਾਈ ਦੀਆਂ ਚੁਣੌਤੀਆਂ ਵਿੱਚੋਂ ਲੰਘਿਆ, ਰੱਬੀ ਮਿਹਰ ਦੀ ਤਾਕਤ ਨੂੰ ਸਮਝਿਆ
ਅਤੇ ਫਿਰ ਅਰਦਾਸ ਤੇ ਸੰਗਤ ਦੇ ਰਸਤੇ ਤੇ ਤੁਰਿਆ।
ਹਾਂ, ਉਸ ਭਗਤ ਦੀ ਅਸਲ ਪਛਾਣ ਕੀ ਹੈ? ਅਖੀਰਲੀ ਪੌੜੀ ਇਸ ਸਫ਼ਰ ਦਾ ਸਾਰ ਇੱਕ ਬਹੁਤ ਹੀ ਖੂਬਸੂਰਤ ਰੂਪਕ ਵਿੱਚ ਪੇਸ਼ ਕਰਦੀ ਹੈ।
ਸਹੀ ਗੱਲ ਹੈ।
ਮੈਨੂੰ ਇਹ ਬਹੁਤ ਅਚਾਨਕ ਲੱਗਿਆ। ਇੰਨੀ ਸ਼ਕਤੀ ਤੇ ਗਿਆਨ ਤੋਂ ਬਾਅਦ ਭਗਤ ਆਪਣੇ ਆਪ ਨੂੰ ਇੱਕ ਢਾਡੀ ਕਹਿੰਦਾ ਹੈ।
ਹਾਂ, ਇੱਕ ਗਾਉਣ ਵਾਲਾ।
ਇਹ ਤਾਂ ਨਿਮਰਤਾ ਦੀ ਸਿਖਰ ਹੈ।
ਬਿਲਕੁਲ। ਢਾਡੀ ਉਹ ਹੁੰਦਾ ਸੀ ਜੋ ਰਾਜਾ ਮਹਾਰਾਜਾਂ ਦੇ ਦਰਬਾਰਾਂ ਵਿੱਚ ਜਾ ਕੇ ਉਹਨਾਂ ਦੀ ਵਡਿਆਈ ਦੇ ਗੀਤ ਗਾਉਂਦਾ ਸੀ ਤੇ ਇਨਾਮ ਮੰਗਦਾ ਸੀ।
ਤੇ ਇੱਥੇ ਭਗਤ ਆਪਣੇ ਆਪ ਨੂੰ ਪ੍ਰਭੂ ਪਾਤਸ਼ਾਹ ਦੇ ਦਰ ਦਾ ਢਾਡੀ ਦੱਸ ਰਿਹਾ ਹੈ।
ਹਾਂ, ਉਹ ਕਹਿੰਦਾ ਹੈ ਕਿ ਮੈਨੂੰ ਮੇਰੇ ਮਾਲਕ ਨੇ ਹੁਕਮ ਦਿੱਤਾ ਕਿ ਮੈਂ ਹਰ ਵੇਲੇ ਉਸ ਦਾ ਜਸ ਗਾਵਾਂ। ਮੈਂ ਉਸ ਦੇ ਦਰ ਤੇ ਪਹੁੰਚਿਆ, ਮੇਰੀ ਪੁਕਾਰ ਸੁਣੀ ਗਈ ਤੇ ਮੈਨੂੰ ਅੰਦਰ ਬੁਲਾਇਆ ਗਿਆ।
ਅਤੇ ਜਦੋਂ ਪ੍ਰਭੂ ਪਾਤਸ਼ਾਹ ਪੁੱਛਦਾ ਹੈ ਕਿ ਤੂੰ ਅਰਥ ਤੂੰ ਆਇਆ, ਤੂੰ ਇੱਥੇ ਕੀ ਲੈਣ ਆਇਆ ਹੈ?
ਤੈਨੂੰ ਕੀ ਚਾਹੀਦਾ ਹੈ?
ਤਾਂ ਉਹ ਕੋਈ ਰਾਜ ਭਾਗ, ਧਨ ਦੌਲਤ ਜਾਂ ਉਹ ਸਿੱਧੀਆਂ ਵੀ ਨਹੀਂ ਮੰਗਦਾ ਜਿਨ੍ਹਾਂ ਦੀ ਅਸੀਂ ਹੁਣੇ ਗੱਲ ਕੀਤੀ ਸੀ।
ਨਹੀਂ, ਉਸ ਦੀ ਮੰਗ ਬਹੁਤ ਸਾਦੀ ਹੈ ਪਰ ਬਹੁਤ ਡੂੰਘੀ। ਉਹ ਕਹਿੰਦਾ ਹੈ, ਨਿਤ ਦੇਵੋ ਦਾਨ ਦਇਆਲ ਪ੍ਰਭ ਹਰ ਨਾਮ ਧਿਆਇਆ।
ਹੇ ਦਿਆਲੂ ਪ੍ਰਭੂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਹਮੇਸ਼ਾ ਆਪਣੇ ਨਾਮ ਸਿਮਰਨ ਦਾ ਦਾਨ ਦਿਓ।
ਬਿਲਕੁਲ, ਇਹੀ ਮੇਰੀ ਸਭ ਤੋਂ ਵੱਡੀ ਦੌਲਤ ਹੈ। ਉਸ ਦੀ ਕੋਸ਼ਿਸ਼ ਅਤੇ ਉਸ ਦੀ ਮੰਗ ਇੱਕ ਹੀ ਚੀਜ਼ ਹੈ, ਸਿਮਰਨ ਕਰਨ ਦੀ ਦਾਤ।
ਅਤੇ ਜਵਾਬ ਵਿੱਚ ਪ੍ਰਭੂ ਕੀ ਕਰਦਾ ਹੈ?
ਜਵਾਬ ਵਿੱਚ ਦਾਤਾਰ ਪ੍ਰਭੂ ਉਸ ਦੀ ਝੋਲੀ ਇਸੇ ਦਾਨ ਨਾਲ ਭਰ ਦਿੰਦਾ ਹੈ। ਹਰ ਨਾਮ ਜਪਾਇਆ ਉਸ ਕੋਲੋਂ ਨਾਮ ਜਪਾਉਂਦਾ ਹੈ।
ਅਤੇ ਪਹਿਨਾਇਆ।
ਹਾਂ, ਉਸ ਨੂੰ ਇੱਜ਼ਤ ਦਾ ਸਰੋਪਾ ਬਖਸ਼ਦਾ ਹੈ। ਇਹ ਸਾਡੀ ਬੁਝਾਰਤ ਦਾ ਇੱਕ ਬਹੁਤ ਹੀ ਖੂਬਸੂਰਤ ਹੱਲ ਹੈ।
ਕਿਵੇਂ?
ਭਗਤ ਦੀ ਮਿਹਨਤ ਕੀ ਹੈ? ਨਿਮਰਤਾ ਨਾਲ ਦਰ ਤੇ ਜਾਣਾ ਅਤੇ ਨਾਮ ਦਾ ਦਾਨ ਮੰਗਣਾ। ਅਤੇ ਪ੍ਰਭੂ ਦੀ ਮਿਹਰ ਕੀ ਹੈ? ਉਸ ਮੰਗ ਨੂੰ ਪੂਰਾ ਕਰਨਾ ਅਤੇ ਬਦਲੇ ਵਿੱਚ ਇੱਜ਼ਤ ਬਖਸ਼ਣਾ।
ਤਾਂ ਅੱਜ ਦੀ ਇਸ ਚਰਚਾ ਤੋਂ ਇਹ ਸਾਹਮਣੇ ਆਇਆ ਕਿ ਇਹ ਲਿਖਤਾਂ ਸਾਨੂੰ ਕਿਸੇ ਇੱਕ ਪਾਸੇ ਖੜਾ ਨਹੀਂ ਕਰਦੀਆਂ। ਇੱਕ ਅਜਿਹਾ ਰਸਤਾ ਦਿਖਾਉਂਦੀਆਂ ਹਨ ਜਿੱਥੇ ਭਗਤੀ ਦੀ ਸ਼ੁਰੂਆਤ ਰੱਬੀ ਮਿਹਰ ਨਾਲ ਹੁੰਦੀ ਹੈ।
ਹਾਂਜੀ।
ਫਿਰ ਅੰਦਰੂਨੀ ਬੁਰਾਈਆਂ ਨੂੰ ਜਿੱਤਣ ਦੀ ਸਖਤ ਮਿਹਨਤ ਦੀ ਲੋੜ ਪੈਂਦੀ ਹੈ। ਜਦੋਂ ਇਹ ਮਿਹਨਤ ਔਖੀ ਲੱਗਦੀ ਹੈ, ਤਾਂ ਰੱਬੀ ਮਿਹਰ ਕਾਂ ਨੂੰ ਹੰਸ ਬਣਾਉਣ ਦੀ ਤਾਕਤ ਰੱਖਦੀ ਹੈ।
ਸਹੀ ਗੱਲ ਹੈ।
ਅਤੇ ਇਸ ਮਿਹਰ ਨੂੰ ਪਾਉਣ ਦਾ ਤਰੀਕਾ ਹੈ ਅਰਦਾਸ, ਗੁਰੂ ਸਿੱਖਿਆ ਅਤੇ ਸੰਗਤ ਦੀ ਕੋਸ਼ਿਸ਼ ਕਰਨਾ।
ਹਾਂ।
ਤੇ ਅੰਤ ਵਿੱਚ ਭਗਤ ਦੀ ਪਹਿਚਾਣ ਇੱਕ ਅਜਿਹੇ ਢਾਡੀ ਵਜੋਂ ਹੁੰਦੀ ਹੈ ਜੋ ਸਿਰਫ ਹੋਰ ਕੋਸ਼ਿਸ਼ ਕਰਨ ਦੀ ਤਾਕਤ, ਯਾਨੀ ਨਾਮ ਸਿਮਰਨ ਦਾ ਦਾਨ ਮੰਗਦਾ ਹੈ।
ਬਿਲਕੁਲ। ਅਤੇ ਇਹ ਸਾਨੂੰ ਇੱਕ ਆਖਰੀ ਸਵਾਲ ਦੇ ਨਾਲ ਛੱਡ ਜਾਂਦਾ ਹੈ ਜਿਸ ਤੇ ਹਰ ਸੁਣਨ ਵਾਲਾ ਸੋਚ ਵਿਚਾਰ ਕਰ ਸਕਦਾ ਹੈ।
ਉਹ ਕੀ?
ਅਸੀਂ ਦੇਖਿਆ ਕਿ ਕੋਸ਼ਿਸ਼ ਅਤੇ ਕਿਰਪਾ ਦੋਵੇਂ ਹੀ ਜ਼ਰੂਰੀ ਹਨ, ਪਰ ਇਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ? ਕੀ ਸਾਡੀ ਕੋਸ਼ਿਸ਼ ਰੱਬੀ ਕਿਰਪਾ ਨੂੰ ਖਿੱਚਦੀ ਹੈ, ਜਿਵੇਂ ਚੁੰਬਕ ਲੋਹੇ ਨੂੰ ਖਿੱਚਦਾ ਹੈ?
ਜਾਂ ਫਿਰ ਕੀ ਰੱਬੀ ਕਿਰਪਾ ਸਾਨੂੰ ਕੋਸ਼ਿਸ਼ ਕਰਨ ਦੀ ਤਾਕਤ ਤੇ ਪ੍ਰੇਰਨਾ ਦਿੰਦੀ ਹੈ?
ਹਾਂ, ਦੂਜੇ ਸ਼ਬਦਾਂ ਵਿੱਚ ਮੁਰਗੀ ਪਹਿਲਾਂ ਆਈ ਕਿ ਆਂਡਾ? ਸਾਡੀ ਮਿਹਨਤ ਪਹਿਲਾਂ ਆਉਂਦੀ ਹੈ ਜਾਂ ਰੱਬ ਦੀ ਮਿਹਰ? ਇਹਨਾਂ ਲਿਖਤਾਂ ਦੀ ਰੋਸ਼ਨੀ ਵਿੱਚ ਇਸ ਸਵਾਲ ਦਾ ਕੋਈ ਸਿੱਧਾ ਜਵਾਬ ਸ਼ਾਇਦ ਨਾ ਹੋਵੇ।
ਪਰ ਇਸ ਤੇ ਸੋਚ ਵਿਚਾਰ ਕਰਨਾ ਹੀ ਸ਼ਾਇਦ ਅਧਿਆਤਮਿਕ ਸਫ਼ਰ ਦਾ ਇੱਕ ਹਿੱਸਾ ਹੈ।